ਜਿਵੇਂ 2023 ਵਿੱਚ ਮੌੜ ਫਿਲਮ ਬਣੀ ਸੀਗੀ, ਉਹਦਾ ਬਜਟ ਬਹੁਤ ਜ਼ਿਆਦਾ ਸੀਗਾ, ਪਰ ਸਿਰਫ ਇਸ ਗੱਲ ਕਰਕੇ ਫਿਲਮ ਨਹੀਂ ਚੱਲੀ ਕਿ ਜਿਉਣੇ ਮੌੜ ਦਾ ਜਿਹੜਾ ਕਰੈਕਟਰ ਹੈ ਉਹ ਐਮੀ ਵਿਰਕ ਨੇ ਨਿਭਾਇਆ। ਬਟ ਅਗਰ ਆਪਾਂ ਉਸ ਫਿਲਮ ਨੂੰ ਦੇਖੀਏ, ਓਵਰਆਲ ਫਿਲਮ ਨੂੰ ਦੇਖੀਏ, ਤਾਂ ਉਹ film 2023 the one of the best movie C. Production ਪੱਖੋਂ, ਡਿਟੇਲਿੰਗ ਪੱਖੋਂ, ਇਨਫੋਰਮੇਸ਼ਨ ਪੱਖੋਂ, ਰਿਸਰਚ ਪੱਖੋਂ ਉਹਦੇ 'ਚ ਕੋਈ ਕਮੀ ਨਹੀਂ ਸੀ। ਬਟ ਫਿਰ ਆਪਣੇ ਲੋਕਾਂ ਦਾ ਥੋੜ੍ਹਾ ਜਿਹਾ ਕਹਿੰਦੇ ਆ ਕਿ ਇੱਥੇ ਦਿਮਾਗ ਕੰਮ ਨਹੀਂ ਕਰਦਾ, ਆਪਾਂ ਕਿਤੇ ਹੋਰ ਚੀਜ਼ ਨੂੰ ਫੜ ਕੇ ਬਹਿ ਜਾਂਦੇ ਹਾਂ, ਜਿਸ ਕਰਕੇ ਕਿ ਉਹ ਫਿਲਮ ਚੱਲੀ ਨਹੀਂ ਅਤੇ ਇੱਕ ਬਹੁਤ ਵੱਡਾ ਘਾਟਾ ਪਿਆ। ਬੀਬੀ ਰਜਨੀ ਫਿਲਮ ਦੇ ਉੱਪਰ ਬਹੁਤ ਜ਼ਿਆਦਾ ਖਰਚਾ ਹੋਇਆ ਸੀਗਾ, ਹਾਲਾਂਕਿ ਉਸ ਫਿਲਮ ਨੇ ਕਮਾਈ ਵੀ ਕੀਤੀ। ਕਿਹਾ ਜਾ ਰਿਹਾ ਕਿ 40 ਕਰੋੜ ਦੇ ਆਸ-ਪਾਸ ਉਸ ਫਿਲਮ ਦੀ ਕਮਾਈ ਹੋਈ ਹੈ, ਪਰ ਤੁਸੀਂ ਖੁਦ ਸੋਚ ਕੇ ਦੇਖੋ ਕਿ ਜਿਸ ਤਰ੍ਹਾਂ ਦੀ ਉਹ ਫਿਲਮ ਸੀ, ਕੀ ਉਹ ਸਿਰਫ 40 ਕਰੋੜ ਹੀ ਡਿਜ਼ਰਵ ਕਰਦੀ ਸੀ? ਹੁਣ ਕੱਲ੍ਹ ਨੂੰ ਸੌਕਣ ਸੌਕਣੇ 2 ਆ ਜੂਗੀ, ਕੋਈ ਹੋਰ ਕਮੇਡੀ ਫਿਲਮ ਆ ਜੂਗੀ, ਉਹ ਤੁਸੀਂ ਦੇਖੋ ਕਿਵੇਂ ਆਰਾਮ ਨਾਲ ਹੀ 70-80 ਕਰੋੜ ਕਮਾਈ ਕਰ ਜਾਊਗੀ। ਪਰ ਇਸ ਤਰ੍ਹਾਂ ਦੀਆਂ ਜਦੋਂ ਫਿਲਮਾਂ ਆਉਂਦੀਆਂ ਤਾਂ ਇਹਨਾਂ ਨੂੰ ਇੰਨੀ ਕਮਾਈ ਕਰਨ ਲਈ ਪੂਰਾ ਜ਼ੋਰ ਲਾਉਣਾ ਪੈਂਦਾ। ਕੀ ਅਕਾਲ ਫਿਲਮ ਪੰਜਾਬੀ ਇੰਡਸਟਰੀ ਦੇ ਸਾਰੇ ਰਿਕਾਰਡ ਤੋੜ ਦੇਵੇਗੀ? ਦੇਖੋ, ਜਿਸ ਤਰ੍ਹਾਂ ਦੀ ਇਸ ਦੀ ਪ੍ਰਮੋਸ਼ਨ ਚੱਲ ਰਹੀ ਹੈ, ਜਿਸ ਤਰ੍ਹਾਂ ਦੀ ਮਿਹਨਤ ਕੀਤੀ ਜਾ ਰਹੀ ਹੈ ਹੰਬਲ ਮੋਸ਼ਨ ਪਿਕਚਰਸ ਵੱਲੋਂ, ਜੋ ਗ੍ਰੈਂਡ ਲੈਵਲ ਦੀ ਪ੍ਰਮੋਸ਼ਨ ਉਹ ਲੋਕ ਕਰ ਰਹੇ ਨੇ, ਉਸ ਨੂੰ ਦੇਖ ਕੇ ਇੱਕ ਚੀਜ਼ ਤਾਂ ਪੱਕੀ ਹੈ ਕਿ ਬਹੁਤ ਵੱਡੀ ਓਪਨਿੰਗ ਇਸ ਫਿਲਮ ਨੂੰ ਮਿਲੂਗੀ, ਕਿਉਂਕਿ ਉਹਨਾਂ ਦੀਆਂ ਜੋ ਪਿਛਲੀਆਂ ਫਿਲਮਾਂ ਨੇ, ਅਗਰ ਆਪਾਂ ਹੰਬਲ ਮੋਸ਼ਨ ਪ੍ਰੋਡਕਸ਼ਨ ਦੀਆਂ ਦੇਖੀਏ, ਜਿਵੇਂ ਕਿ ਕੈਰੀ ਔਨ ਜੱਟਾ ਵਰਗੀਆਂ ਫਿਲਮਾਂ, ਅਗਰ ਉਹਨਾਂ ਫਿਲਮਾਂ ਨੂੰ ਐਡੀ ਵੱਡੀ ਓਪਨਿੰਗ ਮਿਲ ਸਕਦੀ ਹੈ 4 ਦਿਨਾਂ ਵਿੱਚ 40 ਕਰੋੜ, ਤਾਂ ਫਿਰ ਇਸ ਫਿਲਮ ਨੂੰ ਕਿਉਂ ਨਾ ਮਿਲੂਗੀ? ਗੱਲ ਇੱਥੇ ਇਹੀ ਹੈ ਕਿ ਕੀ ਆਪਾਂ ਇਸ ਫਿਲਮ ਨੂੰ ਵੀ ਉਨੇ ਹੀ ਉਤਸ਼ਾਹ ਨਾਲ ਦੇਖਾਂਗੇ ਜਿੰਨਾ ਕਿ ਆਪਾਂ ਉਹਨਾਂ ਕਮੇਡੀ ਫਿਲਮਾਂ ਨੂੰ ਦੇਖਦੇ ਹਾਂ। ਕੈਰੀ ਔਨ ਜੱਟਾ ਦੀ ਜਿਸ ਤਰ੍ਹਾਂ ਦੀ ਹਾਈਪ ਸੀਗੀ, ਉਸ ਫਿਲਮ ਨੇ 100 ਕਰੋੜ ਕਮਾ ਦਿੱਤੇ ਸੀਗੇ, ਪਹਿਲੀ 100 ਕਰੋੜ ਕਰਨ ਵਾਲੀ ਪੰਜਾਬੀ ਫਿਲਮ ਬਣ ਗਈ। ਫਿਰ ਪਿਛਲੇ ਸਾਲ ਆਈ ਜੱਟ ਐਂਡ ਜੂਲੀਅਟ 3, ਉਹ ਵੀ 100 ਕਰੋੜ ਕਮਾ ਗਈ। ਪਰ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਉਸ ਤਰ੍ਹਾਂ ਦੀਆਂ ਫਿਲਮਾਂ ਤਾਂ 100 ਕਰੋੜ ਕਮਾ ਜਾਂਦੀਆਂ ਨੇ, ਪਰ ਇਸ ਤਰ੍ਹਾਂ ਦੀਆਂ ਫਿਲਮਾਂ ਨਹੀਂ ਕਮਾਉਂਦੀਆਂ, ਤੇ ਫਿਰ ਆਪਾਂ ਕਹਿੰਦੇ ਹਾਂ ਕਿ ਯਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਨਹੀਂ ਬਣਦੀਆਂ। ਤਾਂ ਇਹ ਤਾਂ ਹੁਣ ਆਪਣੇ ਤੇ ਹੈ ਕਿ ਆਪਾਂ ਇਸ ਫਿਲਮ ਨੂੰ ਉਨੀ ਹੀ ਜ਼ਿਆਦਾ ਤਵੱਜੋ ਦੇਵਾਂਗੇ ਜਿੰਨਾ ਕਿ ਆਪਾਂ ਉਹਨਾਂ ਕਮੇਡੀ ਫਿਲਮਾਂ ਨੂੰ ਦਿੰਦੇ ਹਾਂ। ਇਸੇ ਕਰਕੇ ਇਹ ਸਾਰੇ ਪ੍ਰੋਡਕਸ਼ਨ ਹਾਊਸ ਹੈ ਜਿਹੜੇ ਵੱਡੇ ਵੱਡੇ ਐਕਟਰ ਕਹਿੰਦੇ ਨੇ ਕਿ ਅਸੀਂ ਕਮੇਡੀ ਫਿਲਮਾਂ ਜ਼ਿਆਦਾ ਕਰਦੇ ਹਾਂ, ਕਿਉਂਕਿ ਉਹਨਾਂ ਦੇ ਵਿੱਚ ਜ਼ਿਆਦਾ ਕਮਾਈ ਹੁੰਦੀ ਆ। ਹੁਣ ਖਰਚਾ ਤਾਂ ਇਸ ਫਿਲਮ ਤੇ ਵੀ ਉਨਾ ਹੀ ਕਰਤਾ, ਉਹਨਾਂ ਤੋਂ ਵੱਧ ਕਰ ਦਿੱਤਾ। ਅਕਾਲ ਫਿਲਮ ਦੇ ਜੇ ਆਪਾਂ ਖਰਚੇ ਦੀ ਗੱਲ ਕੀਤੀ ਹੈ ਤਾਂ ਬਹੁਤ ਜ਼ਿਆਦਾ ਹੋਇਆ। ਕੁਝ ਲੋਕਾਂ ਦਾ ਇਹ ਕਹਿਣਾ ਕਿ ਸ਼ਾਇਦ 30 ਕਰੋੜ ਤੋਂ ਵੀ ਉੱਪਰ ਦਾ ਬਜਟ ਹੈ ਇਸ ਫਿਲਮ ਦਾ, ਤੇ ਜੇ ਹੁਣ ਇਹ ਫਿਲਮ 100 ਕਰੋੜ ਜਾਂ ਇਸ ਤੋਂ ਵੱਧ ਦੀ ਕਮਾਈ ਨਹੀਂ ਕਰਦੀ ਤਾਂ ਫਿਰ ਪ੍ਰੋਡਕਸ਼ਨ ਲਾਸ ਵਿੱਚ ਜਾਏਗਾ, ਤੇ ਜੇ ਇਸ ਤਰ੍ਹਾਂ ਦੀਆਂ ਫਿਲਮਾਂ ਤੋਂ ਲਾਸ ਹੋਣ ਲੱਗ ਗਿਆ ਤਾਂ ਫਿਰ ਇਹ ਫਿਲਮਾਂ ਬਣਨੀਆਂ ਹੀ ਬੰਦ ਹੋ ਜਾਣਗੀਆਂ। ਅਤੇ ਇਸ ਤਰ੍ਹਾਂ ਦੀਆਂ ਕਈ ਫਿਲਮਾਂ ਨਾਲ ਐਂ ਹੋ ਚੁੱਕਿਆ ਕਿ ਉਹ ਫਿਲਮਾਂ ਲਾਸ ਚਲੀਆਂ ਗਈਆਂ। ਜਿਵੇਂ 2023 ਵਿੱਚ ਮੌੜ ਫਿਲਮ ਬਣੀ ਸੀਗੀ, ਉਹਦਾ ਬਜਟ ਬਹੁਤ ਜ਼ਿਆਦਾ ਸੀਗਾ, ਪਰ ਸਿਰਫ ਇਸ ਗੱਲ ਕਰਕੇ ਫਿਲਮ ਨਹੀਂ ਚੱਲੀ ਕਿ ਜਿਉਣੇ ਮੌੜ ਦਾ ਜਿਹੜਾ ਕਰੈਕਟਰ ਹੈ ਉਹ ਐਮੀ ਵਿਰਕ ਨੇ ਨਿਭਾਇਆ। ਬਟ ਅਗਰ ਆਪਾਂ ਉਸ ਫਿਲਮ ਨੂੰ ਦੇਖੀਏ, ਓਵਰਆਲ ਫਿਲਮ ਨੂੰ ਦੇਖੀਏ, ਤਾਂ ਉਹ film 2023 the one of the best movie C.
ਪ੍ਰੋਡਕਸ਼ਨ ਪੱਖੋਂ, ਡਿਟੇਲਿੰਗ ਪੱਖੋਂ, ਇਨਫੋਰਮੇਸ਼ਨ ਪੱਖੋਂ, ਰਿਸਰਚ ਪੱਖੋਂ ਇਹ 'ਚ ਕੋਈ ਕਮੀ ਨਹੀਂ ਸੀ। ਬਟ ਫਿਰ ਆਪਣੇ ਲੋਕਾਂ ਦਾ ਥੋੜ੍ਹਾ ਜਿਹਾ ਕਹਿੰਦੇ ਆ ਕਿ ਇੱਥੇ ਦਿਮਾਗ ਕੰਮ ਨਹੀਂ ਕਰਦਾ, ਆਪਾਂ ਕਿਤੇ ਹੋਰ ਚੀਜ਼ ਨੂੰ ਫੜ ਕੇ ਬਹਿ ਜਾਂਦੇ ਹਾਂ, ਜਿਸ ਕਰਕੇ ਕਿ ਉਹ ਫਿਲਮ ਚੱਲੀ ਨਹੀਂ ਅਤੇ ਇੱਕ ਬਹੁਤ ਵੱਡਾ ਘਾਟਾ ਪਿਆ। ਹੁਣ ਤੁਹਾਨੂੰ ਕੀ ਲੱਗਦਾ, ਉਹ ਕਦੇ ਬਣਾਉਣਗੇ ਉਸ ਤਰ੍ਹਾਂ ਦੀ ਫਿਲਮ? ਬਿਲਕੁਲ ਵੀ ਨਹੀਂ। ਬੀਬੀ ਰਜਨੀ ਫਿਲਮ ਦੇ ਉੱਪਰ ਬਹੁਤ ਜ਼ਿਆਦਾ ਖਰਚਾ ਹੋਇਆ ਸੀਗਾ, ਹਾਲਾਂਕਿ ਉਸ ਫਿਲਮ ਨੇ ਕਮਾਈ ਵੀ ਕੀਤੀ। ਕਿਹਾ ਜਾ ਰਿਹਾ ਕਿ 40 ਕਰੋੜ ਦੇ ਆਸ-ਪਾਸ ਉਸ ਫਿਲਮ ਦੀ ਕਮਾਈ ਹੋਈ ਹੈ, ਪਰ ਤੁਸੀਂ ਖੁਦ ਸੋਚ ਕੇ ਦੇਖੋ ਕਿ ਜਿਸ ਤਰ੍ਹਾਂ ਦੀ ਉਹ ਫਿਲਮ ਸੀ, ਕੀ ਉਹ ਸਿਰਫ 40 ਕਰੋੜ ਹੀ ਡਿਜ਼ਰਵ ਕਰਦੀ ਸੀ? ਜੇ ਕਮੇਡੀ ਫਿਲਮਾਂ ਆਰਾਮ ਨਾਲ ਹੀ, ਹੁਣ ਕੱਲ੍ਹ ਨੂੰ ਸੌਕਣ ਸੌਕਣੇ 2 ਆ ਜੂਗੀ, ਕੋਈ ਹੋਰ ਕਮੇਡੀ ਫਿਲਮ ਆ ਜੂਗੀ, ਉਹ ਤੁਸੀਂ ਦੇਖੋ ਕਿਵੇਂ ਆਰਾਮ ਨਾਲ ਹੀ 70-80 ਕਰੋੜ ਕਮਾਈ ਕਰ ਜਾਊਗੀ। ਪਰ ਇਸ ਤਰ੍ਹਾਂ ਦੀਆਂ ਜਦੋਂ ਫਿਲਮਾਂ ਆਉਂਦੀਆਂ ਤਾਂ ਇਹਨਾਂ ਨੂੰ ਇੰਨੀ ਕਮਾਈ ਕਰਨ ਲਈ ਪੂਰਾ ਜ਼ੋਰ ਲਾਉਣਾ ਪੈਂਦਾ। ਇਸ ਤੋਂ ਪਤਾ ਲੱਗਦਾ ਕਿ ਘਾਟ ਆਪਣੇ ਜਾਂ ਦੇਖਣ ਵਾਲਿਆਂ 'ਚ ਹੈ, ਬਣਾਉਣ ਵਾਲਿਆਂ 'ਚ ਨਹੀਂ ਆ। ਆਪਾਂ ਉਹਨਾਂ ਨੂੰ ਸਪੋਰਟ ਹੀ ਨਹੀਂ ਕਰਦੇ। ਇਸੇ ਤਰ੍ਹਾਂ ਫਿਲਮਾਂ ਉਹ ਕਮਾਈ ਉਹਨੀਆਂ ਕਰਦੀਆਂ ਨੇ, ਇਸੇ ਲਈ ਉਹ ਲੋਕ ਇਹ ਫਿਲਮਾਂ ਬਣਾਉਂਦੇ ਨਹੀਂ। ਤੇ ਹੁਣ ਵਾਰੀ ਹੈ ਆਪਣੀ, ਅਕਾਲ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਤੇ ਉਸ ਤੋਂ ਇੱਕ ਸਵਾ ਮਹੀਨੇ ਬਾਅਦ ਹੀ ਤਰਸੇਮ ਜੱਸੜ ਬਾਈ ਦੀ ਗੁਰੂ ਨਾਨਕ ਜਹਾਜ਼ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਹੁਣ ਇਹ ਆਪਣੇ ਤੇ ਹੈ ਕਿ ਜਿੰਨੀਆਂ ਇਹ ਫਿਲਮਾਂ ਕਮਾਈ ਕਰਨਗੀਆਂ, ਉਸੇ ਹਿਸਾਬ ਨਾਲ ਫਿਰ ਆਉਣ ਵਾਲਾ ਜਿਹੜਾ ਪੰਜਾਬੀ ਸਿਨੇਮਾ ਉਹ ਬਣੂਗਾ। ਜੇ ਤਾਂ ਇਹਨਾਂ ਫਿਲਮਾਂ ਨੇ ਸਾਰੇ ਰਿਕਾਰਡ ਤੋੜ ਦਿੱਤੇ, ਜੇ ਤਾਂ ਅਕਾਲ ਫਿਲਮ 100 ਕਰੋੜ ਤੋਂ ਉੱਪਰ ਦੀ ਕਮਾਈ ਕਰ ਗਈ, ਫਿਰ ਤਾਂ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਇਸ ਤੋਂ ਵੀ ਬਿਹਤਰੀਨ ਫਿਲਮਾਂ ਬਣਨਗੀਆਂ, ਅਸਲੀ ਹਿਸਟੋਰੀਕਲ ਕਰੈਕਟਰਸ ਦੇ ਉੱਪਰ ਫਿਲਮਾਂ ਬਣਨਗੀਆਂ। ਬਟ ਜੇ ਇਹ ਫਿਲਮ ਉਨੀ ਕਮਾਈ ਨਾ ਕਰ ਸਕੀ ਤਾਂ ਮੈਨੂੰ ਨਹੀਂ ਲੱਗਦਾ ਕਿ ਗਿੱਪੀ ਗਰੇਵਾਲ ਇੰਨਾ ਜ਼ਿਆਦਾ ਪੈਸਾ ਲਾ ਕੇ ਫਿਰ ਕਦੇ ਰਿਸਕ ਲਵੇਗਾ, ਕਿਉਂਕਿ ਪਹਿਲਾਂ ਹੀ ਇਹਦੇ ਉੱਤੇ ਉਹਨਾਂ ਨੇ ਮਿਹਨਤ ਬਹੁਤ ਕੀਤੀ ਹੈ। ਲਗਭਗ 3-4 ਸਾਲ ਤੋਂ ਉਹ ਲੋਕ ਇਹਦੇ 'ਤੇ ਮਿਹਨਤ ਕਰ ਰਹੇ ਨੇ। ਪਹਿਲਾਂ ਇਸ ਫਿਲਮ ਦਾ ਨਾਮ ਸੀਗਾ ਸ਼ੇਰਾਂ ਦੀ ਕੌਮ ਪੰਜਾਬੀ, ਬਾਅਦ ਵਿੱਚ ਅਕਾਲ ਰੱਖਿਆ ਗਿਆ। ਤੁਹਾਨੂੰ ਯਾਦ ਹੋਣਾ, ਇਹਦਾ ਇੱਕ ਪੋਸਟਰ ਆਇਆ ਸੀ 2021 ਦੇ ਵਿੱਚ ਸ਼ਾਇਦ, ਇਹ ਉਹੀ ਫਿਲਮ ਹੈ। ਇਹ ਤਾਂ ਮਤਲਬ ਹੁਣ ਆਪਣੇ ਤੇ ਹੈ ਕਿ ਇਹ ਫਿਲਮ ਕਮਾਈ ਕਿੰਨੀ ਕਰਦੀ। ਉਹਨਾਂ ਨੇ ਤਾਂ ਫਿਲਮ ਬਣਾ ਵੀ ਦਿੱਤੀ ਹੈ, ਖਰਚਾ ਵੀ ਕਰ ਦਿੱਤਾ, ਪ੍ਰਮੋਸ਼ਨ ਵੀ ਪੂਰੀ ਕਰ ਦਿੱਤੀ ਹੈ। ਹੁਣ ਜੇ ਆਪਾਂ ਦੇਖਾਂਗੇ ਹੀ ਨਹੀਂ ਤਾਂ ਫਿਰ ਆਪਾਂ ਕਿਵੇਂ ਐਕਸਪੈਕਟ ਕਰਾਂਗੇ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਬਣਨ? ਬਾਕੀ ਫਿਲਮ ਦੇ ਉੱਪਰ, ਜੇ ਫਿਲਮ ਵਧੀਆ ਹੋਈ, ਜੇ ਇੱਕ ਵਾਰੀ ਲੋਕਾਂ ਦੇ ਦਿਲ ਨੂੰ ਲੱਗੀ, ਤਾਂ ਮੈਨੂੰ ਪੂਰਾ ਯਕੀਨ ਹੈ ਕਿ ਇਹ ਫਿਲਮ 100 ਕਰੋੜ ਤੋਂ ਵੱਧ ਦੀ ਕਮਾਈ ਕਰੂਗੀ। ਹਾਂ, ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣਦੀ ਹੈ ਕਿ ਨਹੀਂ, ਇਹ ਹਜੇ ਆਪਾਂ ਕਹਿ ਨਹੀਂ ਸਕਦੇ। ਬਾਕੀ ਤੁਸੀਂ ਇਸ ਫਿਲਮ ਲਈ ਕਿੰਨੇ ਕੁ ਜ਼ਿਆਦਾ ਐਕਸਾਈਟਡ ਹੋ, ਮੈਨੂੰ ਕਮੈਂਟ ਕਰਕੇ ਦੱਸੋ। ਤੁਸੀਂ ਦੇਖਣ ਜਾਓਗੇ ਕਿ ਨਹੀਂ, ਇਹ ਵੀ ਜ਼ਰੂਰ ਦੱਸੋ। ਤੇ ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਕਿਉਂ ਨਹੀਂ ਬਣਦੀਆਂ? ਕੀ ਤੁਸੀਂ ਵੀ ਮੇਰੀ ਗੱਲ ਨਾਲ ਸਹਿਮਤ ਹੋ? ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।